ਕੀ ਭਗਵੰਤ ਮਾਨ ਦੇ ਵਿੱਚ ਬੇਅੰਤ ਦੀ ਰੂਹ ਆ ਚੁੱਕੀ ਹੈ ਕਿ ਉਹੀ ਦੁਬਾਰਾ ਮਾਹੌਲ ਪੰਜਾਬ 'ਚ ਪੈਦਾ ਕੀਤਾ ਜਾ ਰਿਹਾ ਮੁੰਡਿਆਂ ਨੂੰ ਮਾਰਨ ਦਾ? ਪੁਲਿਸ ਨੂੰ ਇਹ ਅਧਿਕਾਰ ਕਿਹਨੇ ਦੇਤਾ ਵੀ ਜਿਹਦੇ ਮਰਜ਼ੀ ਗੋਲੀ ਮਾਰ ਦਿਓ ਤੇ ਮਾਰ ਦਿਓ ਤੇ ਦਿਖਾ ਦਿਓ ਜੀ ਇਹਨੇ ਸਾਡੇ ਤੇ ਫਾਇਰ ਕੀਤੀ ਸੀ, ਜਵਾਬੀ ਕਾਰਵਾਈ 'ਚ ਬੰਦਾ ਮਾਰਤਾ? ਹੁਣ ਇਹ ਝੂਠੇ ਮੁਕਾਬਲਿਆਂ ਲਈ ਪੁਲਿਸ ਨੂੰ ਕਹਿ ਕੌਣ ਰਿਹਾ, ਇਸ਼ਾਰਾ ਕਿਹਦਾ ਪਿੱਛੇ? ਇਹਦਾ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਫਿਰ ਵੀ ਜਿਹੜੇ ਇਹ ਝੂਠੇ ਮੁਕਾਬਲੇ ਹੋ ਰਹੇ ਆ ਪੰਜਾਬ ਦੇ ਵਿੱਚ, ਇਹਨਾਂ ਦੀ ਜਿਹੜੀ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ।
ਜੇ ਝੂਠੇ ਨਹੀਂ ਗੇ ਤਾਂ ਤੁਸੀਂ ਪੁਲਿਸ ਦਾ ਅਕਸ ਸਾਫ਼ ਕਰ ਦਿਓ, ਕਿਉਂਕਿ ਪੰਜਾਬ ਬਹੁਤ ਸਫਰ ਕਰ ਚੁੱਕਿਆ ਹੈ ਇਹਨਾਂ ਸਾਰਿਆਂ ਝੂਠਿਆਂ ਮੁਕਾਬਲਿਆਂ ਕਰਕੇ। ਹੁਣ ਤੱਕ ਸਜ਼ਾਵਾਂ ਹੋ ਰਹੀਆਂ ਨੇ। ਤੁਸੀਂ ਇੱਥੇ ਇੱਕ ਛੋਟਾ ਜਿਹਾ ਮੁਕੱਦਮਾ ਹੁੰਦਾ ਹੈ, ਉਹਦੇ ਵਿੱਚ ਕਿੰਨੇ ਬੰਦੇ ਨਾਮਜ਼ਦ ਕਰਦੇ ਹੋ ਤੁਸੀਂ? ਦੋ ਬੰਦੇ ਮੁਕਾਬਲੇ 'ਚ ਮਾਰਦੇ ਹੋ, ਕੇਸ ਠੱਪ। ਉਹਦੇ ਬਾਰੇ ਅਸੀਂ ਜਾਣਨ ਲਈ ਬੇਤਾਬ ਹਾਂ ਜਿਹਦੇ ਬਾਰੇ ਤੁਹਾਡੀ ਪਾਰਟੀ ਨੇ ਕਿਹਾ ਸੀ ਕਿ ਯਾਰ ਸਾਡੀ ਸਰਕਾਰ ਬਣਦੀ ਰੋਕ ਦਿੱਤੀ ਗਈ ਇਸ ਬਲਾਸਟ ਦੀ ਸਾਜ਼ਿਸ਼ ਨਾਲ। ਉਹਦੇ ਬਾਰੇ ਕਦੋਂ ਦੱਸੋਗੇ ਤੁਸੀਂ?
ਅੱਜ ਅਸੀਂ ਪੰਜਾਬ ਦੇ ਬਹੁਤ ਹੀ ਅਹਿਮ ਮੁੱਦੇ ਤੇ ਗੱਲ ਕਰਨੀ ਹੈ, ਕਿਉਂਕਿ ਇਸ ਮੁੱਦੇ ਦੇ ਉੱਤੇ ਸਾਰੇ ਹੀ ਚੁੱਪ ਨੇ, ਚਾਹੇ ਉਹ ਬੁੱਧੀਜੀਵੀ ਨੇ, ਚਾਹੇ ਸਿਆਸਤਦਾਨ ਨੇ, ਚਾਹੇ ਧਾਰਮਿਕ ਆਗੂ ਨੇ, ਆਮ ਲੋਕ ਵੀ ਚੁੱਪ ਨੇ। ਆਮ ਲੋਕ ਤਾਂ ਇਸ ਮੁੱਦੇ ਦੇ ਉੱਤੇ ਜਸ਼ਨ ਮਨਾ ਰਹੇ ਨੇ। ਸੋ ਮੁੱਦਾ ਕੀ ਆ? ਪਹਿਲਾ ਮੁੱਦਾ ਤਾਂ ਇਹ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਉਹੀ 80-90 ਦੇ ਦੌਰ ਨੂੰ ਦੁਬਾਰਾ ਦੁਹਰਾਇਆ ਜਾ ਰਿਹਾ, ਉਹੀ ਰੁਝਾਨ ਪੈਦਾ ਕੀਤਾ ਜਾ ਰਿਹਾ ਝੂਠੇ ਪੁਲਿਸ ਮੁਕਾਬਲਿਆਂ ਦਾ। ਝੂਠੇ ਪੁਲਿਸ ਮੁਕਾਬਲੇ, ਰੋਜ਼ ਆਪਾਂ ਖਬਰਾਂ ਪੜ੍ਹਦੇ ਹਾਂ, ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਖਬਰਾਂ ਆ ਰਹੀਆਂ ਨੇ, ਰੋਜ਼ ਗੋਲੀਆਂ ਵੱਜ ਰਹੀਆਂ ਨੇ, ਨੌਜਵਾਨ ਮੁੰਡੇ ਮਾਰੇ ਜਾ ਰਹੇ ਆ, ਕਿਸੇ ਲੱਤ 'ਚ ਗੋਲੀ ਮਾਰਤੀ, ਕਿਸੇ ਨੂੰ ਮਾਰਤਾ, ਕਿਸੇ ਨੂੰ ਜ਼ਖਮੀ ਕਰਤਾ ਤੇ ਕਿਸੇ ਨੂੰ ਮਾਰਤਾ। ਤੇ ਪੁਲਿਸ ਕਹਾਣੀ ਹਰ ਵਾਰੀ ਇੱਕੋ ਹੀ ਘੜਦੀ ਹੈ ਕਿ ਅਸੀਂ ਜੀ ਅਸਲੇ ਦੀ ਰਿਕਵਰੀ ਕਰਾਉਣ ਗਏ, ਕਿਸੇ ਸਿਵਿਆਂ 'ਚ ਦਿਖਾ ਦਿੰਦੇ ਆ, ਕਿਸੇ ਨਹਿਰ ਦੇ ਪੁਲ ਤੇ ਦਿਖਾ ਦਿੰਦੇ ਆ, ਕਿਸੇ ਡਰੇਨ ਤੇ ਦਿਖਾ ਦਿੰਦੇ ਆ, ਕਿ ਜੰਗਲ 'ਚ ਦਿਖਾ ਦਿੰਦੇ, ਕਿਸੇ ਘਰੇ ਦਿਖਾ ਦਿੰਦੇ ਆ ਤੇ ਮੁਕਾਬਲਾ ਬਣਾ ਕੇ ਜਾਂ ਮਾਰ ਦਿੰਦੇ ਆ ਤੇ ਜਾਂ ਜ਼ਖਮੀ ਕਰ ਦਿੰਦੇ ਆ। ਸੋ ਗੱਲ ਜਿਹੜਾ ਬੰਦਾ, ਅਸੀਂ ਕਹਿੰਦੇ ਵੀ ਜਿਹੜਾ ਵੀ ਬੰਦਾ ਕੋਈ ਕ੍ਰਾਈਮ ਕਰਦਾ, ਕੋਈ ਜੁਰਮ ਕਰਦਾ, ਉਹਦੇ ਲਈ ਅਦਾਲਤਾਂ ਬਣੀਆਂ ਨੇ, ਜੱਜ ਬੈਠੇ ਨੇ, ਕਾਨੂੰਨ ਬਣੇ ਨੇ, ਜੇਲ੍ਹਾਂ ਬਣੀਆਂ ਨੇ। ਜਿਹੜੇ ਬੰਦੇ ਨੇ ਕੋਈ ਕਿਸੇ ਪ੍ਰਕਾਰ ਦਾ ਜੁਰਮ ਕੀਤਾ, ਉਸ ਮੁਤਾਬਕ ਉਹਨੂੰ ਬਣਦੀ ਸਜ਼ਾ ਜਿਹੜੀ ਉਹ ਜੱਜ ਦੇਵੇ, ਉਹ ਕਾਨੂੰਨ ਦੇਵੇ। ਪਰ ਪੁਲਿਸ ਨੂੰ ਇਹ ਅਧਿਕਾਰ ਕਿਹਨੇ ਦੇਤਾ ਵੀ ਜਿਹਦੇ ਮਰਜ਼ੀ ਗੋਲੀ ਮਾਰ ਦਿਓ ਤੇ ਮਾਰ ਦਿਓ ਤੇ ਦਿਖਾ ਦਿਓ ਜੀ ਇਹਨੇ ਸਾਡੇ ਤੇ ਫਾਇਰ ਕੀਤੀ ਸੀ, ਜਵਾਬੀ ਕਾਰਵਾਈ 'ਚ ਬੰਦਾ ਮਾਰਤਾ? ਹੁਣ ਇਹ ਝੂਠੇ ਮੁਕਾਬਲਿਆਂ ਲਈ ਪੁਲਿਸ ਨੂੰ ਕਹਿ ਕੌਣ ਰਿਹਾ, ਇਸ਼ਾਰਾ ਕਿਹਦਾ ਪਿੱਛੇ? ਇਹਦਾ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਫਿਰ। ਕੀ ਭਗਵੰਤ ਮਾਨ ਦੇ ਵਿੱਚ ਬੇਅੰਤ ਦੀ ਰੂਹ ਆ ਚੁੱਕੀ ਹੈ ਕਿ ਉਹੀ ਦੁਬਾਰਾ ਮਾਹੌਲ ਪੰਜਾਬ 'ਚ ਪੈਦਾ ਕੀਤਾ ਜਾ ਰਿਹਾ ਮੁੰਡਿਆਂ ਨੂੰ ਮਾਰਨ ਦਾ ਤੇ ਇੱਕ ਮਾਹੌਲ ਸਿਰਜਣ ਦਾ ਪੰਜਾਬ ਦੇ ਵਿੱਚ। ਤਾਂ ਇਸ ਲਈ ਮੇਰੇ ਨਾਲ ਬਾਈ ਅਮਿਤੋਜ ਸਿੰਘ ਮਾਨ ਬੈਠੇ ਨੇ। ਅਸੀਂ ਇੱਕ ਚਿੱਠੀ ਵੀ ਤਿਆਰ ਕੀਤੀ ਹੈ ਵੀ ਇਹ ਚਿੱਠੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਹੋਰ ਵੀ ਮਨੁੱਖੀ ਅਧਿਕਾਰ ਕਮਿਸ਼ਨ ਨੂੰ, ਸੁਪਰੀਮ ਕੋਰਟ ਨੂੰ, ਹਾਈ ਕੋਰਟ ਨੂੰ ਲਿਖ ਰਹੇ ਹਾਂ ਵੀ ਜਿਹੜੇ ਇਹ ਝੂਠੇ ਮੁਕਾਬਲੇ ਹੋ ਰਹੇ ਆ ਪੰਜਾਬ ਦੇ ਵਿੱਚ, ਇਹਨਾਂ ਦੀ ਜਿਹੜੀ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ, ਨਿਰਪੱਖ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ। ਜੇ ਇਹ ਮੁਕਾਬਲੇ ਝੂਠੇ ਆ, ਸ਼ਾਇਦ ਝੂਠੇ ਹੀ ਆ, ਇਹ ਲੋਕਾਂ ਨੂੰ ਹੀ ਪਤਾ ਤੇ ਆਪਾਂ ਨੂੰ ਹੀ ਪਤਾ, ਤਾਂ ਫਿਰ ਜਿਹੜੇ ਜਿਹੜੇ ਬੰਦੇ 'ਚ ਸ਼ਾਮਲ ਨੇ, ਉਹ ਬੰਦੇ ਸਜ਼ਾ ਦੇ ਹੱਕਦਾਰ ਨੇ। ਹਾਂਜੀ।
ਇੱਕ ਹੋਰ ਗੱਲ ਹੈ ਲੱਖੇ ਕਿ ਜੇ ਝੂਠੇ ਨਹੀਂ ਗੇ ਤਾਂ ਤੁਸੀਂ ਪੁਲਿਸ ਦਾ ਅਕਸ ਸਾਫ਼ ਕਰ ਦਿਓ, ਪਤਾ ਲੱਗ ਜੇ ਕਿ ਨਹੀਂ ਭਾਈ, ਇਹ ਤਾਂ ਲੋਕਾਂ ਦੀ ਐਵੇਂ ਸ਼ੰਕਾ ਸੀਗੀ, ਇਹ ਜਿਹੜੀ ਗੋਲੀ ਇੱਧਰ ਦੀ ਲੰਘਦੀ ਸੀ, ਖੱਬੇ ਜਾਂਦੀ ਸੀ, ਸੱਜੇ ਜਾਂਦੀ ਸੀ, ਇਹ ਸੱਚ ਹੈ ਸਾਰਾ ਕੁਝ। ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਲਓ, ਕਿਉਂਕਿ ਪੰਜਾਬ ਬਹੁਤ ਸਫਰ ਕਰ ਚੁੱਕਿਆ ਹੈ ਇਹਨਾਂ ਸਾਰਿਆਂ ਝੂਠਿਆਂ ਮੁਕਾਬਲਿਆਂ ਕਰਕੇ। ਹੁਣ ਤੱਕ ਸਜ਼ਾਵਾਂ ਹੋ ਰਹੀਆਂ ਨੇ, ਕਿੰਨੇ ਨੌਜਵਾਨ ਭੇਟ ਚੜ੍ਹ ਗਏ ਨੇ। 10 ਤੋਂ 12 ਸਾਲ ਕੀ ਹੁੰਦਾ ਰਿਹਾ, ਤੁਹਾਨੂੰ ਪਤਾ ਹੈ ਇਸ ਗੱਲ ਦਾ, ਔਰ ਕਿਵੇਂ ਸ਼ੁਰੂ ਹੋਈਆਂ ਉਹ ਗੱਲਾਂ, ਇਹਨਾਂ ਗੱਲਾਂ ਤੋਂ ਸ਼ੁਰੂ ਹੋ ਕੇ। ਇਸ ਲਈ ਇਹਦੀ ਇਨਕੁਆਇਰੀ ਕਰਾਓ। ਇਹ ਮੁੱਖ ਮੰਤਰੀ ਸਾਹਿਬ ਤੁਹਾਡੀ ਡਿਊਟੀ ਹੈ, ਇਹ ਬਹੁਤ ਜ਼ਰੂਰੀ ਹੈ। ਇਹ ਇਨਕੁਆਇਰੀ ਕਰਾਓ ਔਰ ਪੁਲਿਸ ਦਾ ਅਕਸ ਕਲੀਅਰ ਕਰੋ, ਤੇ ਜੇ ਗਲਤ ਹੈ ਤਾਂ ਇਹਨਾਂ ਨੂੰ ਸਜ਼ਾ ਦਿਓ। ਇਹ ਜੱਜ ਕਦੋਂ ਤੋਂ ਬਣ ਗਏ? ਹੁਣ ਇਹ ਜੇ ਮੰਦਿਰ ਦੇ ਵਿੱਚ ਬੰਬ ਸਿੱਟਿਆ, ਗ੍ਰਨੇਡ ਸਿੱਟਿਆ, ਬਾਅਦ ਚ ਆਂਹਦੇ ਜੀ ਇਨਕਾਊਂਟਰ ਹੋ ਗਿਆ ਮੁੰਡੇ ਦਾ, ਕੀ ਇਹ ਸਾਜ਼ਿਸ਼ ਨਹੀਂ? ਪੂਰੀ ਹਿੰਦੂ ਕਮਿਊਨਿਟੀ ਦੇ ਦਿਲੋ ਦਿਮਾਗ 'ਚ ਨਹੀਂ ਜਾਊਗਾ ਕਿ ਯਾਰ ਇਹ ਬੰਬ ਕਿਹਨੇ ਸਿੱਟਿਆ ਤੇ ਸਾਡੇ ਮੰਦਿਰ ਤੇ ਕਿਉਂ ਸਿੱਟਿਆ? ਸਿੱਖ ਰਵਾਇਤ ਦੇ ਮੁਤਾਬਕ ਕੀ ਔਰ ਇੱਕ ਹਿਸਟਰੀ ਦੇ ਮੁਤਾਬਕ ਵੀ, ਕੈਨੇਡਾ 'ਚ ਵੀ ਡਰਾਮਾ ਕੀਤਾ ਗਿਆ ਸੀ ਕਿ ਮੰਦਿਰ ਤੇ ਹਮਲਾ ਕੀਤਾ। ਅੱਜ ਤੱਕ ਸਿੱਖਾਂ ਨੇ ਨਾ ਕਿਸੇ ਮੰਦਿਰ ਤੇ, ਨਾ ਮਸਜਿਦ ਤੇ, ਨਾ ਗਿਰਜੇ ਤੇ, ਇਹ ਹਿਸਟਰੀ ਹੈ, ਕਦੇ ਅਟੈਕ ਨਹੀਂ ਹੋਇਆਗਾ। ਇਹ ਜੋ ਅਟੈਕ ਦੀ ਗੱਲ ਹੋ ਰਹੀ ਹੈ, ਤੁਸੀਂ ਪੂਰੀ ਉਹਨੂੰ ਮੁੰਡੇ ਨੂੰ ਫੜਦੇ, ਇਹਦੇ ਪਿੱਛੇ ਕੌਣ ਹੈ, ਸਾਜ਼ਿਸ਼ ਕੱਢਦੇ, ਮੈਨੂੰ ਆਪ ਦੱਸ ਦਿਓ ਪੁਲਿਸ। ਤੁਸੀਂ ਇੱਥੇ ਇੱਕ ਛੋਟਾ ਜਿਹਾ ਮੁਕੱਦਮਾ ਹੁੰਦਾ ਹੈ, ਉਹਦੇ ਵਿੱਚ ਕਿੰਨੇ ਬੰਦੇ ਨਾਮਜ਼ਦ ਕਰਦੇ ਹੋ? ਤੁਸੀਂ ਦੋ ਬੰਦੇ ਮੁਕਾਬਲੇ 'ਚ ਮਾਰਦੇ ਹੋ, ਕੇਸ ਠੱਪ। ਉਸ ਕੇਸ ਦੀ ਤਿਆਰੀ ਕਿਵੇਂ ਹੋਈ, ਸਾਜ਼ਿਸ਼ ਦੀ, ਹਥਿਆਰ ਕਿਹਨੇ ਦਿੱਤੇ, ਗੱਡੀ ਕਿਹਨੇ ਦਿੱਤੀ, ਬੰਬ ਕਿੱਥੋਂ ਆਇਆ, ਇਹਦੀਆਂ ਗੱਲਾਂ ਕਿੱਧਰ ਗਈਆਂ? ਕੇਸ ਖਤਮ ਕਿਵੇਂ ਹੋ ਗਿਆ?
ਇਹ ਤਾਂ ਇਨਕੁਆਰੀ ਚੋਂ ਨਿਕਲੂਗਾ ਨਾ। ਸੋ ਇਨਕੁਆਰੀ ਨਿਰਪੱਖ ਹੋਵੇ, ਜਿਵੇਂ ਲੱਖੇ ਨੇ ਕਿਹਾ, ਤਾਂ ਜੁਡੀਸ਼ੀਅਲ ਇਨਕੁਆਰੀ ਹੋਵੇ, ਗੱਲ ਕਲੀਅਰ ਹੋ ਜੇ। ਨਹੀਂ ਤਾਂ ਜੋ ਇਹਨਾਂ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਹੈ, ਤੁਸੀਂ ਸੋਚ ਕੇ ਵੇਖੋ ਮੁੱਖ ਮੰਤਰੀ ਸਾਹਿਬ, ਸਰਕਾਰਾਂ ਜੋੜਦੀਆਂ ਨੇ, ਜੇ ਕੋਈ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਹਿੰਦੂਆਂ ਦੇ ਭਾਈ ਇੱਥੇ ਮੰਦਰ ਦੇ ਵਿੱਚ ਬੰਬ ਸੁੱਟਤਾ, ਚੌਂਕੀ ਖਾਲੀ ਤੇ ਬੰਬ ਸੁੱਟਤਾ, ਤੇ ਫੇਰ ਉਹਦੀ ਇਨਕੁਆਰੀ ਨਾ ਹੋਵੇ? ਕੋਈ ਵੀ ਮੁੱਦਾ ਉੱਠਦਾ ਹੈ, ਉਦੋਂ ਆਹ ਗੱਲ ਕਰ ਦਿਓ। ਔਰ ਇੱਕ ਦੂਸਰੀ ਗੱਲ, ਕਿਉਂਕਿ ਇਹਦੇ ਬਾਰੇ ਆਪਾਂ ਕਾਫੀ ਕਹਿਤਾ।
ਨਹੀਂ ਬਾਈ, ਉਹ ਮੌੜ ਬਲਾਸਟ ਹੋਇਆ।
ਆਹ ਉਹਦਾ ਕੀ ਨਹੀਂ ਹੋਇਆ ਹੁਣ ਤੱਕ?
ਕੁਝ ਵੀ ਨਹੀਂ ਨਿਕਲਿਆ ਚੋਂ।
ਬਲਕਿ ਇੱਕ ਹੋਰ ਗੱਲ, ਮੁੱਖ ਮੰਤਰੀ ਸਾਹਿਬ, ਤੁਹਾਡੀ ਸਰਕਾਰ ਬਣਦੀ ਰਹਿ ਗਈ ਸੀ ਉਦੋਂ ਮੌੜ ਬਲਾਸਟ ਕਰਕੇ, ਤੇ ਬੰਦੇ ਪੰਜ ਮਰੇ ਸੀ, ਪੰਜ ਮਰੇ ਸੀ ਨਾ?
ਜਵਾਕ ਬਾਈ।
ਜਵਾਕ। ਔਰ ਉਹਦੀ ਇੰਡੀਕੇਸ਼ਨ ਕਿੱਧਰ ਗਏ ਸੀ? ਰਾਮ ਰਹੀਮ ਵੱਲ ਗਈ ਸੀ ਉਹਦੀ ਇੰਡੀਕੇਸ਼ਨ। ਉਸ ਤੋਂ ਬਾਅਦ ਉਹ ਕੇਸ ਠੱਪ ਕਿਉਂ ਹੋ ਗਿਆ? ਉਹਦੇ ਬਾਰੇ ਅਸੀਂ ਜਾਣਨ ਲਈ ਬੇਤਾਬ ਹਾਂ, ਜਿਹਦੇ ਬਾਰੇ ਤੁਹਾਡੀ ਪਾਰਟੀ ਨੇ ਕਿਹਾ ਸੀ ਕਿ ਯਾਰ ਸਾਡੀ ਸਰਕਾਰ ਬਣਦੀ ਰੋਕ ਦਿੱਤੀ ਗਈ ਇਸ ਬਲਾਸਟ ਦੀ ਸਾਜ਼ਿਸ਼ ਨਾਲ। ਉਹਦੇ ਬਾਰੇ ਕਦੋਂ ਦੱਸੋਗੇ ਤੁਸੀਂ?